ਪਿਆਰੇ ਵਿਦਿਆਰਥੀਓ, ਪਿਛਲੇ ਵੀਡੀਓ ਦੇ ਵਿੱਚ ਅਸੀਂ ਦਬਾਅ ਸਮੂਹਾਂ ਦੁਆਰਾ ਅਪਣਾਈਆਂ ਜਾਣ ਵਾਲੀਆਂ ਵਿਧੀਆਂ, ਯਾਨੀ ਕਿ ਟੈਕਨੀਕਸ ਆਫ ਪ੍ਰੈਸ਼ਰ ਗਰੁੱਪਸ ਦੀ ਗੱਲ ਕੀਤੀ ਸੀ। ਅੱਜ ਦੇ ਵੀਡੀਓ ਵਿੱਚ ਅਸੀਂ ਦਬਾਅ ਸਮੂਹ ਅਤੇ ਰਾਜਨੀਤਿਕ ਦਲਾਂ ਵਿੱਚ ਕੀ ਅੰਤਰ ਨੇ ਜਾਂ ਕੀ ਡਿਫਰੈਂਸਿਸ ਨੇ ਦੋਨਾਂ ਵਿੱਚ, ਉਹਦੇ ਬਾਰੇ ਚਰਚਾ ਕਰਾਂਗੇ। ਸੋ ਭਾਵੇਂ ਕਿ ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿੱਚ ਕੁਝ ਸਮਾਨਤਾ ਵੀ ਸਾਨੂੰ ਵੇਖਣ ਨੂੰ ਮਿਲਦੀ ਹੈ। ਸਮਾਨਤਾ ਕੀ ਹੈ ਕਿ ਦੋਵੇਂ ਹੀ ਐਕਸਟਰਾ ਕਨਸਟੀਟਿਊਸ਼ਨਲ ਨੇ, ਯਾਨੀ ਕਿ ਸਾਡੇ ਸੰਵਿਧਾਨ ਵਿੱਚ ਕਿਤੇ ਵੀ ਦਬਾਅ ਸਮੂਹਾਂ ਬਾਰੇ ਜਾਂ ਰਾਜਨੀਤਿਕ ਦਲਾਂ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਇਸ ਸਮਾਨਤਾ ਤੋਂ ਇਲਾਵਾ ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ, ਮੇਜਰ ਡਿਫਰੈਂਸਿਸ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ। ਸੋ ਪਹਿਲਾ ਪੁਆਇੰਟ ਹੁੰਦਾ ਆ ਸੰਗਠਨ ਵਿੱਚ ਅੰਤਰ। ਭਾਵੇਂ ਕਿ ਰਾਜਨੀਤਿਕ ਦਲ ਅਤੇ ਦਬਾਅ ਸਮੂਹ ਦੋਵੇਂ ਹੀ ਸੰਗਠਿਤ ਹੁੰਦੇ ਨੇ, ਪਰੰਤੂ ਰਾਜਨੀਤਿਕ ਦਲ ਜਿਹੜੇ ਆ ਉਹ ਦਬਾਅ ਸਮੂਹਾਂ ਨਾਲੋਂ ਜ਼ਿਆਦਾ ਸੰਗਠਿਤ ਹੁੰਦੇ ਨੇ ਜਾਂ ਉਹਨਾਂ ਦਾ ਸੰਗਠਨ ਆਪਾਂ ਕਹਿ ਸਕਦੇ ਹਾਂ ਜ਼ਿਆਦਾ ਮਜ਼ਬੂਤ ਹੁੰਦਾ ਆ। ਹਰ ਪੋਲੀਟੀਕਲ ਪਾਰਟੀ ਦਾ ਆਪਣਾ ਇੱਕ ਸੰਵਿਧਾਨ ਹੁੰਦਾ ਆ, ਜਿਹਦੇ ਜਿਹਦੇ ਰਾਹੀਂ ਉਸ ਰਾਜਨੀਤਿਕ ਦਲ ਦੇ ਸੰਗਠਨ ਤੇ ਸੰਗਠਨ ਦੇ ਮੈਂਬਰਾਂ ਦੀ ਜ਼ਿੰਮੇਵਾਰੀਆਂ ਜਾਂ ਸੰਗਠਨ ਦੇ ਉਦੇਸ਼ ਕੀ ਨੇ, ਉਹ ਤੈਅ ਹੁੰਦੇ ਆ। ਦੂਜੇ ਪਾਸੇ ਦਬਾਅ ਸਮੂਹ ਜਿਹੜੇ ਨੇ, ਉਹਨਾਂ ਦਾ ਸੰਗਠਨ ਇੰਨਾ ਮਜ਼ਬੂਤ ਨਹੀਂ ਹੁੰਦਾ ਜਿੰਨਾ ਕਿ ਰਾਜਨੀਤਿਕ ਦਲਾਂ ਦਾ ਹੁੰਦਾ ਹੈ, ਕਿਉਂਕਿ ਰਾਜਨੀਤਿਕ ਦਲਾਂ ਨੂੰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਹੀ ਆਪਣਾ ਸੰਗਠਨ ਜਿਹੜਾ ਕਾਇਮ ਕਰਨਾ ਪੈਂਦਾ ਆ, ਪਰੰਤੂ ਦਬਾਅ ਸਮੂਹ ਜਿਹੜੇ ਨੇ ਉਹਨਾਂ ਉੱਪਰ ਇਦਾਂ ਦੀਆਂ ਕੋਈ ਕੰਡੀਸ਼ਨਸ ਨਹੀਂ ਹੁੰਦੀਆਂ। ਇਸ ਕਰਕੇ ਦਬਾਅ ਸਮੂਹਾਂ ਦਾ ਸੰਗਠਨ ਜਿਹੜਾ ਆ ਉਹ ਓਨਾ ਮਜ਼ਬੂਤ ਨਹੀਂ ਹੁੰਦਾ ਜਿੰਨਾ ਕਿ ਰਾਜਨੀਤਿਕ ਦਲਾਂ ਦੇ ਕੇਸ ਦੇ ਵਿੱਚ ਹੁੰਦਾ ਆ। ਸੈਕੰਡ ਹੁੰਦਾ ਪ੍ਰਭਾਵ ਦੇ ਵਿੱਚ ਅੰਤਰ, ਯਾਨੀ ਕਿ ਰਾਜਨੀਤਿਕ ਦਲਾਂ ਦਾ ਪ੍ਰਭਾਵ ਜਿਹੜਾ ਆ ਦਬਾਅ ਸਮੂਹਾਂ ਨਾਲੋਂ ਵਧੇਰੇ ਹੁੰਦਾ ਆ। ਕਈ ਰਾਜਨੀਤਿਕ ਦਲ ਜਿਹੜੇ ਆ ਉਹ ਸਟੇਟ ਲੈਵਲ ਤੇ ਐਗਜ਼ਿਸਟ ਕਰਦੇ ਆ, ਪਰੰਤੂ ਉਹਦੇ ਬਾਵਜੂਦ ਉਹਨਾਂ ਦਾ ਪ੍ਰਭਾਵ ਜਿਹੜਾ ਰਾਸ਼ਟਰੀ ਪੱਧਰ ਤੇ ਵੇਖਣ ਨੂੰ ਮਿਲਦਾ ਆ, ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਹੈਗੀਆਂ ਨੇ ਉਹਨਾਂ ਦਾ ਪ੍ਰਭਾਵ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੱਕ ਹੁੰਦਾ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਦਲ ਜਿਹੜੇ ਨੇ ਉਹਨਾਂ ਦਾ ਪ੍ਰਭਾਵ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੱਕ ਹੋ ਸਕਦਾ ਆ, ਪਰੰਤੂ ਦੂਜੇ ਪਾਸੇ ਜਿਹੜੇ ਦਬਾਅ ਸਮੂਹ ਨੇ ਉਹਨਾਂ ਦਾ ਪ੍ਰਭਾਵ ਸੀਮਿਤ ਹੁੰਦਾ ਆ। ਫੋਰ ਐਗਜ਼ਾਮਪਲ, ਜੇ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੇ ਦਬਾਅ ਸਮੂਹ ਐਗਜ਼ਿਸਟ ਕਰਦੇ ਆ, ਉਹਨਾਂ ਦਾ ਪ੍ਰਭਾਵ ਜਿਹੜਾ ਆ ਉਹ ਪੰਜਾਬ ਦੇ ਮੈਂਬਰਾਂ ਤੱਕ ਹੀ ਸੀਮਿਤ ਹੁੰਦਾ ਆ, ਜਿਹੜੇ ਕਿ ਉਹਨਾਂ ਦੇ ਪ੍ਰੋਫੈਸ਼ਨ ਨਾਲ ਸੰਬੰਧ ਰੱਖਦੇ ਆ। ਸੋ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਦਲਾਂ ਦਾ ਪ੍ਰਭਾਵ ਜਿਹੜਾ ਆ ਉਹ ਦਬਾਅ ਸਮੂਹਾਂ ਨਾਲੋਂ ਵਧੇਰੇ ਹੁੰਦਾ ਆ। ਥਰਡ ਹੈ ਰਾਜਨੀਤਿਕ ਗਤੀਵਿਧੀਆਂ ਵਿੱਚ ਭਾਗ ਲੈਣ ਸੰਬੰਧੀ ਅੰਤਰ, ਯਾਨੀ ਕਿ ਰਾਜਨੀਤਿਕ ਦਲਾਂ ਦੇ ਜਿਹੜੇ ਮੈਂਬਰ ਆ ਉਹਨਾਂ ਦਾ ਹਰ ਕੰਮ ਸੱਤਾ ਦੀ ਪ੍ਰਾਪਤੀ ਵੱਲ ਨਿਰਦੇਸ਼ਿਤ ਹੁੰਦਾ ਆ। ਉਹ ਜੋ ਵੀ ਕੰਮ ਕਰਦੇ ਨੇ ਉਹਨਾਂ ਦਾ ਮੁੱਖ ਮੰਤਵ ਕੀ ਹੁੰਦਾ? ਸੱਤਾ ਵਿੱਚ ਆਉਣਾ, ਚੋਣਾਂ ਲੜਨੀਆਂ, ਇਲੈਕਸ਼ਨ ਕੰਟੈਸਟ ਕਰਨੀਆਂ ਤੇ ਪਾਵਰ ਦੇ ਵਿੱਚ ਆਉਣਾ। ਦੂਜੇ ਪਾਸੇ ਦਬਾਅ ਸਮੂਹ ਜਿਹੜੇ ਨੇ ਉਹ ਰਾਜਨੀਤਿਕ ਗਤੀਵਿਧੀਆਂ ਵਿੱਚ ਡਾਇਰੈਕਟਲੀ ਸ਼ਾਮਲ ਨਹੀਂ ਹੁੰਦੇ, ਕਿਉਂਕਿ ਚੋਣਾਂ ਨਹੀਂ ਲੜਦੇ। ਉਹਨਾਂ ਦਾ ਮੁੱਖ ਮਕਸਦ ਜਿਹੜਾ ਆ ਉਹ ਆਪਣੀਆਂ ਮੰਗਾਂ ਮਨਵਾਉਣੀਆਂ ਤੇ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਹੈ।
ਨੈਕਸਟ ਹੁੰਦਾ ਉਦੇਸ਼ਾਂ ਵਿੱਚ ਅੰਤਰ। ਸੋ ਰਾਜਨੀਤਿਕ ਦਲ ਜਿਹੜੇ ਆ, ਉਹਨਾਂ ਦਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਜਿਹੜੀਆਂ ਸਮੱਸਿਆਵਾਂ ਨੇ, ਉਹ ਉਹਨਾਂ ਨੂੰ ਆਪਣੇ ਪ੍ਰੋਗਰਾਮ ਦਾ ਆਧਾਰ ਬਣਾਉਂਦੇ ਆ। ਯਾਨੀ ਕਿ ਉਹ ਆਪਣੇ ਪਾਲਿਸੀ ਪ੍ਰੋਗਰਾਮਸ ਦੇ ਵਿੱਚ ਬਹੁਤ ਸਾਰੇ ਨੈਸ਼ਨਲ ਇਸ਼ੂਜ਼ ਜਾਂ ਇੰਟਰਨੈਸ਼ਨਲ ਇਸ਼ੂ ਇਸ਼ੂਜ਼ ਜਿਹੜੇ ਨੇ, ਉਹਨਾਂ ਨੂੰ ਸ਼ਾਮਲ ਕਰਦੇ ਨੇ। ਪਰੰਤੂ ਦਬਾਅ ਸਮੂਹ ਜਿਹੜੇ ਨੇ, ਉਹਨਾਂ ਦਾ ਉਦੇਸ਼ ਰਾਸ਼ਟਰੀ ਸਮੱਸਿਆਵਾਂ ਸੁਲਝਾਉਣਾ ਨਹੀਂ ਹੁੰਦਾ। ਉਹਨਾਂ ਦਾ ਉਦੇਸ਼ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਆ, ਜਿਹੜੇ ਉਹਨਾਂ ਦੇ ਸੰਗਠਨ ਦੇ ਮੈਂਬਰ ਹੁੰਦੇ ਆ ਜਾਂ ਜਿਹੜੇ ਉਹਨਾਂ ਦੇ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਮੈਂਬਰ ਹੁੰਦੇ ਨੇ। ਸੋ ਉਹਨਾਂ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਦਬਾਅ ਸਮੂਹਾਂ ਦਾ ਉਦੇਸ਼ ਹੁੰਦਾ ਹੈ। ਨੈਕਸਟ ਹੈ ਆਧਾਰ ਵਿੱਚ ਅੰਤਰ, ਯਾਨੀ ਕਿ ਰਾਜਨੀਤਿਕ ਦਲਾਂ ਦਾ ਆਧਾਰ ਰਾਜਨੀਤਿਕ, ਆਰਥਿਕ ਜਾਂ ਕੋਈ ਨਾ ਕੋਈ ਸਮਾਜਿਕ ਪ੍ਰੋਗਰਾਮ ਹੁੰਦਾ ਹੈ। ਦੂਜੇ ਪਾਸੇ ਦਬਾਅ ਸਮੂਹ ਜਿਹੜੇ ਨੇ, ਉਹਨਾਂ ਦੀ ਇਦਾਂ ਦੀ ਕੋਈ ਵਿਚਾਰਧਾਰਾ ਨਹੀਂ ਹੁੰਦੀ। ਉਹ ਸਿਰਫ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਹੋਂਦ ਵਿੱਚ ਆਉਂਦੇ ਆ ਤੇ ਉਹਨਾਂ ਦਾ ਮੁੱਖ ਮਕਸਦ ਵੀ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਹੈ। ਸੋ ਜੇਕਰ ਅਸੀਂ ਰਾਜਨੀਤਿਕ ਦਲਾਂ ਦੀ ਪਾਲਿਸੀ ਪ੍ਰੋਗਰਾਮਸ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਕੋਈ ਨਾ ਕੋਈ ਪੋਲੀਟੀਕਲ ਜਾਂ ਇਕਨੋਮਿਕ ਜਾਂ ਸੋਸ਼ਲ ਇਸ਼ੂਜ਼ ਹੋਣਗੇ, ਜਿਹਦੇ ਬਾਰੇ ਉਹ ਗੱਲ ਕਰਦੇ ਨੇ ਕਿ ਅਸੀਂ ਸਮਾਜ ਦੇ ਵਿੱਚ ਇਹ ਚੇਂਜਸ ਲੈ ਕੇ ਆਉਣੀਆਂ ਨੇ ਜਾਂ ਇਕਨੋਮੀ ਦੇ ਵਿੱਚ ਅਸੀਂ ਇਹ ਚੇਂਜਸ ਲੈ ਕੇ ਆਵਾਂਗੇ। ਸੋ ਉਹਨਾਂ ਦੇ ਪਾਲਿਸੀ ਪ੍ਰੋਗਰਾਮਸ ਜਿਹੜੇ ਨੇ, ਕਾਫੀ ਜ਼ਿਆਦਾ ਡਾਈਵਰਸ ਹੁੰਦੇ ਨੇ, ਕਾਫੀ ਜ਼ਿਆਦਾ ਵਿਆਪਕ ਹੁੰਦੇ ਆ। ਪਰੰਤੂ ਦਬਾਅ ਸਮੂਹ ਜਿਹੜੇ ਆ, ਉਹਨਾਂ ਦਾ ਇਦਾਂ ਦਾ ਕੋਈ ਵੀ ਪ੍ਰੋਗਰਾਮ ਨਹੀਂ ਹੁੰਦਾ। ਉਹ ਆਪਣੇ ਵਰਗੀ ਹਿੱਤਾਂ ਨੂੰ ਲੈ ਕੇ ਚੱਲਦੇ ਨੇ ਅਤੇ ਆਪਣੇ ਮੈਂਬਰਾਂ ਦੇ ਜਿਹੜੇ ਹਿੱਤ ਨੇ, ਉਹਨਾਂ ਨੂੰ ਪੂਰਾ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਨੈਕਸਟ, ਸਰਕਾਰੀ ਸੱਤਾ ਪ੍ਰਾਪਤ ਕਰਨ ਸੰਬੰਧੀ ਅੰਤਰ। ਸੋ ਰਾਜਨੀਤਿਕ ਦਲਾਂ ਦਾ ਇੱਕੋ ਇੱਕ ਉਦੇਸ਼ ਸੱਤਾ ਦੀ ਪ੍ਰਾਪਤੀ ਹੁੰਦਾ ਹੈ। ਰਾਜਨੀਤਿਕ ਦਲ ਸੱਤਾ ਵਿੱਚ ਆਉਣ ਵਾਸਤੇ ਹੋਂਦ ਵਿੱਚ ਆਉਂਦੇ ਨੇ ਤੇ ਸੱਤਾ ਵਿੱਚ ਆਉਣ ਵਾਸਤੇ ਸੰਘਰਸ਼ ਕਰਦੇ ਆ, ਜਦਕਿ ਦਬਾਅ ਸਮੂਹ ਜਿਹੜੇ ਨੇ, ਉਹਨਾਂ ਦਾ ਉਦੇਸ਼ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਆ ਜਾਂ ਆਪਣੀਆਂ ਮੰਗਾਂ ਮਨਵਾਉਣਾ ਹੁੰਦਾ ਆ। ਨੈਕਸਟ ਹੁੰਦਾ ਵਿਧੀਆਂ ਵਿੱਚ ਅੰਤਰ। ਰਾਜਨੀਤਿਕ ਦਲ ਜਿਹੜੇ ਨੇ, ਉਹ ਸੰਵਿਧਾਨਿਕ ਵਿਧੀਆਂ ਦਾ ਪ੍ਰਯੋਗ ਕਰਦੇ ਆ। ਰਾਜਨੀਤਿਕ ਦਲ ਜਿਹੜੇ ਆ, ਉਹਨਾਂ ਨੂੰ ਸੰਵਿਧਾਨ ਦੇ ਅਕੋਰਡਿੰਗਲੀ ਹੀ ਆਪਣੀਆਂ ਗਤੀਵਿਧੀਆਂ ਜਿਹੜੀਆਂ ਨੇ, ਉਹ ਚਲਾਉਣੀਆਂ ਪੈਂਦੀਆਂ ਨੇ। ਜੇਕਰ ਰਾਜਨੀਤਿਕ ਦਲ ਸੱਤਾ ਵਿੱਚ ਆਉਣਾ ਚਾਹੁੰਦੇ ਨੇ, ਤਾਂ ਉਹਦੇ ਵਾਸਤੇ ਉਹ ਸੰਵਿਧਾਨਿਕ ਸਾਧਨਾਂ ਦਾ ਪ੍ਰਯੋਗ ਕਰਦੇ ਆ। ਉਹ ਚੋਣਾਂ ਲੜਦੇ ਨੇ, ਵਿਰੋਧੀ ਧਿਰ ਵਜੋਂ ਕੰਮ ਕਰਦੇ ਆ ਤੇ ਸੰਵਿਧਾਨ ਦੇ ਅਨੁਸਾਰ ਹੀ ਆਪਣੀ ਕਾਰਵਾਈਆਂ ਸੰਚਾਲਿਤ ਕਰਦੇ ਆ। ਦੂਜੇ ਪਾਸੇ ਦਬਾਅ ਸਮੂਹ ਜਿਹੜੇ ਨੇ, ਉਹ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਉਹ ਸੰਵਿਧਾਨਿਕ ਅਤੇ ਗੈਰ ਸੰਵਿਧਾਨਿਕ ਦੋਨੋਂ ਤਰ੍ਹਾਂ ਦੇ ਵਿਧੀਆਂ ਯੂਜ਼ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਦਬਾਅ ਸਮੂਹ ਜਿਹੜੇ ਆ, ਉਹ ਸੰਵਿਧਾਨਿਕ ਵਿਧੀਆਂ ਦਾ ਪ੍ਰਯੋਗ ਕਰਦੇ ਆ ਤੇ ਜਦੋਂ ਉਹਨਾਂ ਦੀਆਂ ਮੰਗਾਂ ਇਗਨੋਰ ਕੀਤੀਆਂ ਜਾਂਦੀਆਂ ਨੇ ਜਾਂ ਸਰਕਾਰ ਨਹੀਂ ਮੰਨਦੀ, ਫਿਰ ਕਈ ਵਾਰੀ ਦਬਾਅ ਸਮੂਹ ਜਿਹੜੇ ਆ, ਉਹ ਪ੍ਰਦਰਸ਼ਨ ਜਾਂ ਧਰਨੇ ਜਾਂ ਫਿਰ ਕਈ ਵਾਰੀ ਹਿੰਸਕ ਗਤੀਵਿਧੀਆਂ ਦਾ ਆਸਰਾ ਵੀ ਲੈ ਲੈਂਦੇ ਨੇ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ, ਸੰਵਿਧਾਨਿਕ ਦੇ ਨਾਲ ਨਾਲ ਗੈਰ ਸੰਵਿਧਾਨਿਕ ਵਿਧੀਆਂ ਜਿਹੜੀਆਂ ਨੇ, ਉਹਨਾਂ ਦਾ ਪ੍ਰਯੋਗ ਵੀ ਕਰਦੇ ਨੇ।
ਨੈਕਸਟ ਹੈ, ਰਾਜਨੀਤਿਕ ਦਲਾਂ ਦਾ ਸਰੂਪ ਬਹੁਲਵਾਦੀ ਅਤੇ ਦਬਾਅ ਸਮੂਹਾਂ ਦਾ ਏਕਾਵਾਦੀ ਹੁੰਦਾ ਹੈ। ਯਾਨੀ ਕਿ ਰਾਜਨੀਤਿਕ ਦਲ ਜਿਹੜੇ ਆ, ਉਹਨਾਂ ਦਾ ਸਰੂਪ ਬਹੁਲਵਾਦੀ ਹੁੰਦਾ ਆ, ਯਾਨੀ ਕਿ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਸਾਨੂੰ ਹਰ ਵਰਗ ਦੇ ਲੋਕ ਵੇਖਣ ਨੂੰ ਮਿਲਣਗੇ। ਉਹਦੇ ਵਿੱਚ ਪੂੰਜੀਪਤੀ ਵੀ ਹੁੰਦੇ ਨੇ, ਉਹਦੇ ਵਿੱਚ ਜ਼ਿਮੀਂਦਾਰ ਵੀ ਹੋ ਸਕਦੇ ਆ, ਉਹਦੇ ਵਿੱਚ ਕਿਸਾਨਾਂ ਦੇ ਮੈਂਬਰ ਵੀ ਹੋ ਸਕਦੇ ਨੇ, ਉਹਦੇ ਵਿੱਚ ਡਾਕਟਰ ਵੀ ਹੋ ਸਕਦੇ ਆ, ਵਕੀਲ ਵੀ ਹੋ ਸਕਦੇ ਨੇ, ਇੰਜੀਨੀਅਰ ਵੀ ਹੋ ਸਕਦੇ ਆ। ਦੂਜੇ ਪਾਸੇ ਦਬਾਅ ਸਮੂਹ ਜਿਹੜੇ ਨੇ, ਉਹਨਾਂ ਦਾ ਸਰੂਪ ਏਕਾਵਾਦੀ ਹੁੰਦਾ ਆ, ਯਾਨੀ ਕਿ ਹਰ ਇੱਕ ਦਬਾਅ ਸਮੂਹ ਜਿਹੜਾ ਆ, ਉਹ ਇੱਕ ਹੀ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨਾਲ ਬਣਦਾ ਆ। ਯਾਨੀ ਕਿ ਵੱਖੋ ਵੱਖਰੇ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਆ, ਉਹ ਵੱਖੋ ਵੱਖਰੇ ਦਬਾਅ ਸਮੂਹ ਜਿਹੜੇ ਨੇ, ਉਹਨਾਂ ਵਿੱਚ ਸੰਗਠਿਤ ਹੁੰਦੇ ਨੇ। ਯਾਨੀ ਕਿ ਕੋਈ ਵੀ ਦਬਾਅ ਸਮੂਹ ਜਿਹੜਾ ਆ, ਉਹ ਇੱਕ ਹੀ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦਾ ਸਮੂਹ ਹੁੰਦਾ ਆ। ਸੋ ਇਸ ਕਰਕੇ ਰਾਜਨੀਤਿਕ ਦਲਾਂ ਦਾ ਸਰੂਪ ਬਹੁਲਵਾਦੀ ਹੁੰਦਾ ਆ, ਜਦਕਿ ਦਬਾਅ ਸਮੂਹ ਜਿਹੜੇ ਆ, ਉਹਨਾਂ ਦਾ ਸਰੂਪ ਏਕਾਵਾਦੀ ਹੁੰਦਾ ਆ, ਯਾਨੀ ਕਿ ਇੱਕ ਹੀ ਵਰਗ ਦੇ ਲੋਕ ਜਿਹੜੇ ਨੇ ਜਾਂ ਇੱਕ ਹੀ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਆ, ਉਹਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਇਹ ਸੀਗੇ ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿੱਚ ਮੁੱਖ ਅੰਤਰ। ਨੈਕਸਟ ਵੀਡੀਓ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.